ਆਪਾਂ ਚੱਲੇ ਆ Dharamshala।
Bro, what's up?
ਨਹੀਂ, ਵਿਰਾਟ ਤੇ ਰੋਹਿਤ ਹੀ ਆ ਇੱਥੇ। ਰੋਟੀ ਖਾ ਲਈ ਹੁਣ?
ਰੋਟੀ ਖਾ ਕੇ।
ਦਸ ਵਾਰੀ ਤਾਂ ਟੈਂਪਰੇਚਰ ਚੈੱਕ ਹੋਊਗਾ। ਮੇਰੇ ਬਾਪੂ ਨੇ ਖਾਣਾ ਖਾਇਆ? ਬਿੱਲੂ ਭਾਜੀ ਕਿੱਥੇ ਫਿਰਨ ਡਏ ਨੇ? ਇਹਨਾਂ ਨੇ ਮਸਾ ਮਸਾ ਵੀ ਨਹੀਂ ਟੇਕਿਆ ਗਾ ਓਏ। ਤਿੰਨ ਦੋ ਇੱਕ। ਓ ਡੀਸੀ, ਰੋਟੀ ਖਾ ਲਈ?
ਓ ਯਾ ਬ੍ਰੋ।
ਬੋਲਿਆ ਠੀਕ ਆ, ਨਹੀਂ ਤਾਂ ਛਾਲ ਮਾਰ ਕੇ ਉਧਰ ਜਾਣਾ। ਉਹ ਲੜ ਪਏ। ਹਾਂਜੀ, Dharamshala Part three vlogs ਤੁਹਾਡਾ ਕਰਦੇ ਹਾਂ ਸਵਾਗਤ ਤੇ ਅੱਜ ਹੈ ਜੀ match day, India versus South Africa. Stadium, hotel ਤੋਂ ਵਿਊ।
ਇਹ ਕੈਸੀ ਹਮਾਰਾ ਹੀ ਆ।
ਘਬਰਾਉਣਾ ਨਹੀਂ ਕਿ ਕਿੱਥੇ ਜਾਂਦੇ ਬਾਈ।
ਨਹੀਂ ਨਹੀਂ, ਕੀ ਕਹਿ ਰਿਹਾ ਸੀਗਾ ਉਹਨੇ? ਕੀ ਕਹਿ ਰਿਹਾ ਸੀ?
ਆਪਾਂ ਚੱਲੇ ਆ Dharamshala Stadium ਦੇ ਵਿੱਚ, ਅੱਜ ਮੈਚ ਆ ਉੱਥੇ, ਬਸ ਦੇਖ ਲਾਂਗੇ।
ਤੇਅਪਤੀ ਆ ਗਿਆ, ਤੇਅਪਤੀ।
K F C ਖਾ ਲਓ ਫਿਰ, ਹੋਰ ਨਹੀਂ ਤਾਂ ਛਕ ਲਈਏ।
ਉਹ ਨਹੀਂ, ਕਿਹੜਾ, ਚਲੋ ਸਟੇਡੀਅਮ ਚ ਅੱਗੇ।
ਨਹੀਂ, ਕੋਈ ਨਹੀਂ ਖਾਣਾ।
ਖਾਵਾਂਗੇ।
ਖਾ ਕੇ ਚੱਲਾਂਗੇ।
ਪਾਰਕਿੰਗ 'ਚ ਗੱਡੀ ਲਾਵਾਂਗੇ, ਉੱਥੇ ਕਿੱਧਰ ਮਰਜ਼ੀ ਤੁਰੇ ਫਿਰਿਓ।
ਆਹੋ।
ਠੀਕ ਆ ਨਾ?
ਆ ਸਾਰੇ ਉਧਰ ਹੀ ਚੱਲੇ ਆ।
ਹਾਂ।
ਛੇ ਪੰਜ ਸੱਤ ਅੱਠ।
ਮੜਾ ਨਿਗਾਹ ਰੱਖੀ ਆਪਾਂ ਕਿਹੜੇ ਰਾਹ ਸੀ ਫਿਰ ਉਹਨੂੰ ਲੱਭ- ਲੱਭਣਾ।
ਕਿਉਂਕਿ ਇਹ ਤੋਂ ਪਹਿਲਾਂ ਰਸ਼ ਹੋਵੇ, ਆਪਣੀ ਗੱਡੀਆਂ ਆਪਾਂ ਉੱਥੇ ਪਾਰਕਿੰਗ 'ਚ ਹੀ ਰਾਹ 'ਚ ਹੀ ਫਸੇ ਲੱਗੇ, ਉਹਦਾ ਫਾਇਦਾ ਵੀ ਕੋਈ ਨਹੀਂਗਾ ਆਪਾਂ ਨੂੰ। ਸੋ ਇਸ ਕਰਕੇ ਲਵਾਂਗੇ।
ਹੁਣ ਲੋਕੀ ਆਉਣ ਲੱਗ ਹਾਂ।
ਇਹ ਮਾਹੌਲ ਹੈ ਜੀ ਪਾਰਕਿੰਗ ਦਾ। ਇੰਨਾ ਰਸ਼ ਹੋ ਰਿਹਾ ਤੇ ਹਜੇ ਮੈਚ ਹੋਣਾ ਹੈ ਤਕਰੀਬਨ ਸੱਤ ਸਾਢੇ ਸੱਤ ਵਜੇ ਸ਼ੁਰੂ ਤੇ ਟਾਈਮ ਹੈ ਚਾਰ ਤੋਂ ਸਾਢੇ ਚਾਰ ਦਾ। ਹੁਣੇ ਹੀ ਇੰਨਾ ਰਸ਼ ਹੈ ਇੱਥੇ ਤੇ ਡੀਸੀ ਆਏ ਸ਼ਾਪਿੰਗ ਕਰ ਰਿਹਾ। ਰੁਕ ਜਾ।
ਹੈ ਬ੍ਰੋ, ਵਾਟਸ ਅਪ?
ਭਾਈ, ਟੋਪੀ ਦਿਖਾਈਓ, ਟੋਪੀ ਘੈਂਟ ਆ ਓਏ।
ਖਰਾਬ ਨਹੀਂ ਹੁੰਦਾ ਜਿਹੜਾ
चार सौ रुपए।
ਡੇਢ ਸੌ
ਹੁਣ ਕਰੇਗਾ ਇੰਡੀਆ ਇੰਡੀਆ, ਵਿਰਾਟ ਰੋਹਿਤ, ਵਿਰਾਟ ਰੋਹਿਤ ਹੀ ਹੈ ਸਾਰੇ, ਹੈ ਨਾ?
हैट कितने का है?
नहीं, सही बता रहे हैं, गलत नहीं बता
तीन सौ में दो दे दिए।
हम ले आप ही ले गए।
हैट कितने का है?
ਪਾਰਕਿੰਗ ਦੇ ਉੱਪਰ ਜਿਹੜਾ ਵਿਊ ਹੈ ਪਹਾੜਾਂ ਦਾ, ਬਰਫੀਲਾ, ਮਜ਼ੇਦਾਰ।
अरे तीन सौ।
ਕਿਵੇਂ?
भाई
ਟੋਪੀ ਆ ਵੀ ਸੋਹਣੀ ਨੀਲੀ ਵਾਲੀ।
ਹਾਂ, ਮੈਂ ਕਹਿੰਦਾ ਦੋਨੇ ਲੈ
नहीं होगा भाई जी, नहीं होगा।
ਦੋ ਸੌ ਰੁਪਏ ਦਾ।
ਟੋਪੀ ਯਾਰ ਹੈ।
ਇਹ ਦੋ ਸੌ ਦਾ, ਡੇਢ ਸੌ ਦਾ।
ਆ ਕਿੰਨੇ ਦੀ ਆ?
ਦੋ ਸੌ ਦਾ।
ਅੱਛਾ।
ਸਹੀ ਆ ਬਾਈ ਸਰ, ਫਿਰ ਕਿੱਡੀ ਗੱਲ ਆ।
ਹਾਂ, ਆਪਣੇ ਬੰਦੇ ਕਿੱਧਰ ਉੱਠ ਗਏ?
ਕੱਪੜਾ ਰੰਗ ਨਹੀਂ ਖਰਾਬ ਹੁੰਦਾ, ਜਿਹੜੀ ਗੱਲ ਹੈ, ਕੱਪੜਾ ਸੋਹਣਾ। ਉਹ ਮੇਰੇ ਕੋਲ ਲਈ ਵੀ ਹੁਣ ਟੋਪੀ ਯਾਰ, ਮੈਂ ਤਾਂ ਆਪ ਲੈਣੀ ਹੈ।
ਨਹੀਂ, ਵਿਰਾਟ ਤੇ ਰੋਹਿਤ ਹੀ ਆ ਇੱਥੇ।
ਗੱਡੀ ਰੱਖਿਆ, ਗੱਡੀ।
ਤੇ ਹੋਰ ਕਿੱਥੇ ਆ ਕੋਈ?
ਹਾਂ, ਗੱਡੀ 'ਚ ਰੱਖੇ ਹੋਣੇ ਓਏ।
ਹੋਰ।
ਉਹ ਜਰਸੀ ਸੋਹਣੀ ਆ, ਉਹ ਪਈ ਅਪੋਲੋ ਵਾਲੀ, ਉਹ ਪਰਾਂ ਪਈ ਆ ਜਿਹੜੀ ਹੁਣ। ਉਹ ਦੀਦੀ ਪਰਾਂ ਵੇਖ, ਅਪੋਲੋ ਵਾਲੀ ਜਰਸੀ, ਅਪੋਲੋ ਟਾਇਰ ਵਾਲੀ ਜਿਹੜੀ ਹੁਣ ਇਸ ਟਾਈਮ ਜਰਸੀ ਚੱਲ ਰਹੀ ਆ। ਹਾਂ, ਉਹ ਹੁਣ
ਇਹ ਵੀ ਪੋਲੋ ਲਿਖਿਆ ਤੇ ਸੇਮ ਹੀ ਹੈ ਅਪੋਲੋ।
ਨਹੀਂ, ਉਹਦੇ ਉਹ ਆ ਫਰਕ ਹੈ ਜਰਸੀ।
ਦੇਖੋ ਹੋਰ ਤੇ।
ਅੱਛਾ।
ਅਪੋਲੋ ਟਾਇਰ ਹੀ ਆ।
ਹਾਂ।
ਬਾਈ, ਛੋਟੇ ਬੱਚੇ ਦੀ ਨਹੀਂ ਹੋਣੀ, ਬੱਚੇ ਛੋਟੇ।
ਪਾਰਕਿੰਗ ਚੱਲ ਰਿਹਾ ਬਾਸਕਟਬਾਲ, ਮੁੰਡੇ ਲੈ ਰਿਹਾ ਆਨੰਦਪੁਰਾ।
ਆ ਗੱਡੀ ਟੀ-ਸ਼ਰਟ ਕਾ, ਟੀ-ਸ਼ਰਟ ਕਾ।
ਇਹ ਕਾ ਕਹਿ
ਸਾਰੇ ਦਾ ਮਗਰ ਰੌਲਾ ਪਾਉਂਦਾ, ਰੋਟੀ ਖਾਣੀ, ਰੋਟੀ ਖਾਣੀ, ਉੱਥੇ ਖੜਾ ਰਾਜ ਤੇ ਰੋਟੀ ਤਾਂ ਖਾ ਲਾ ਕੇ,
ਰੋਟੀ ਖਾ ਕੇ
ਰੋਟੀ ਖਾ ਲਈ ਹੁਣ?
ਖਾ ਕੇ ਚਪੇੜੇ ਵੀ ਖਾਊਗਾ।
ਇਹ ਚਪੇੜੇ ਵੀ ਖਾਊਗਾ, ਬਾਕੀ ਗੱਲ ਸਹੀ ਹੈ।
ਪਹਿਲਾਂ ਬਿੱਲੇ ਵੱਜਣਗੇ, ਫਿਰ ਫਿਰ।
ਹਾਂਜੀ, ਆਹ ਬੰਦਾ ਸੀ ਬਾਈ, ਉਹ ਆਹ ਵਾਲਾ।
ਆਹੀ ਸੀਗਾ ਡੀਸੀ ਯਾਰ, ਰੋਟੀਆਂ ਘਰੇ ਖਾਇਆ ਕਰ।
ਰਹਿ ਪੈਗਾ ਡੀਸੀ ਯਾਰ ਕਹਿ ਰਹੇ।
ਤੇ ਬੰਦੇ
ਸਿੰਗਲ ਲਾਈਨ ਬਣਾ ਲਾ।
ਹੈ?
ਸਿੰਗਲ ਲਾਈਨ ਬਣਾ ਲਾ ਮੇਰੇ ਨਾਲ।
ਕੋਈ ਨਹੀਂ, ਕੋਈ ਚੱਕਰ ਨਹੀਂਗਾ, ਉੱਥੇ ਜਾ ਕੇ ਸਿੰਗਲ ਹੀ ਹੋ ਆਪਣਾ।
ਉਹ ਨਹੀਂ, ਉਹ
ਮੈਂ ਮੈਂ ਦੇਖਣਾ ਹੈ। ਇਹ ਸਟੇਡੀਅਮ ਦੀਆਂ ਲਾਈਟਾਂ ਦਿਖ ਰਹੀਆਂ ਥੋੜੀਆਂ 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 ਥੋੜੀਆਂ। ਸਟੇਡੀਅਮ ਦਾ ਸਟੈਂਡ ਦਾ ਵਿਊ ਆ ਜਿਹੜਾ ਕਿੱਥੇ ਜੇ ਬੈਠਾ ਆਪਾਂ ਨਾਰਥ। ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ।
ਬਣਾ ਲੈ, ਸ਼ਰਮਾਨਾ ਹੋਏ।
ਸ਼ਰਮਾਨਾ ਸ਼ਰਮਾਉਂਦਾ ਨਹੀਂ ਬਾਈ, ਇਹ ਤੜਕੇ ਖਾਂਦਾ ਗੋਲੀ ਵੱਟ ਕੇ।
ਨਹੀਂ ਨਹੀਂ ਨਹੀਂ, ਟਿੱਕੀਆਂ ਫੜਦੇ ਫੜਦੇ ਲੇਟ ਹੋ ਗਏ। ਇਹ ਕੀ ਹੈ?
ਇਹ ਮੈਂ ਚੌਲ ਵੰਡੀ ਦੇ ਆ।
ਉਹ ਧੱਕਾ ਮਤ ਦੋ ਬਾਈ, ਧੱਕਾ ਮੁੱਕੀ, ਧੱਕਾ ਮੁੱਕੀ ਹੋ ਰਿਹਾ।
ਪਤਾ ਨਹੀਂ ਕਿੰਨੇ ਕਾਰੀ ਟਿਕਟਾਂ ਚੈੱਕ ਹੋਣਗੀਆਂ, ਦਸ ਵਾਰੀ ਤਾਂ ਟਿਕਟਾਂ ਚੈੱਕ ਹੋਣਗੀਆਂ।
ਸ਼ੂਟ ਹੋ ਗਏ ਉਹਨੇ ਕਹਾ ਰੋਕ ਲਓ ਕੋਈ ਨਹੀਂ।
लो भाई, आखिरकार पहुंच गए ग्राउंड में। नहीं बाबू, जूम नहीं करेंगे।
नहीं करने का।
ਡੀਸੀ ਦੀ ਬਦੌਲਤ ਮਾਸਟਰ ਜੀ ਅਸੀਂ
मैं देख मैं देखना है।
ਮੇਰੇ ਬਾਪੂ ਨੇ ਖਾਣਾ ਖਾਇਆ? ਹਾਂ, ਮੇਰਾ ਬਾਪੂ ਨੇ ਖਾਣਾ ਖਾਇਆ ਤੇ ਤਾਂ ਹੀ ਅਸੀਂ ਇੰਨੇ ਪਿੱਛੇ ਬੈਠੇ ਹਾਂ। ਲਓ ਜੀ, ਇਸ ਟਾਈਮ ਗਰਾਊਂਡ 'ਚ ਸਾਰੇ ਪਲੇਅਰ ਮੌਜੂਦ, ਸ਼ੁਭਮਨ ਗਿੱਲ ਤੇ ਹਾਰਦਿਕ ਪਿੱਚ ਤੇ, ਪਤਾ ਨਹੀਂ ਕੀ ਪਾਂਡਿਆ। ਲਓ ਜੀ, ਮੁੰਡੇ ਪੂਰੀ ਐਕਸਰਸਾਈਜ਼ ਲਾ ਰਹੇ ਆ। ਕੁਲਦੀਪ ਯਾਦਵ, ਸ਼ੁਭਮਨ ਗਿੱਲ, ਗੌਤਮ ਗੰਭੀਰ ਥੋੜਾ ਗੰਭੀਰਤਾ ਨਾਲ ਗੱਲਬਾਤ ਕਰ ਰਹੇ ਆ ਤੇ ਪਾਂਡਿਆ ਵੀ ਪਹੁੰਚ ਗਿਆ ਆਪਣੀ ਟੀਮ ਦੇ ਕੋਲ।
ਬੈਠ ਜਾ, ਬੈਠ ਜਾ ਬਈ, ਬਹਿ ਜਾ।
ਸੂਰਿਆ ਕੁਮਾਰ ਯਾਦਵ।
ਉੱਥੇ ਉਹੀ ਪੀਤਾ ਲਈ ਫਿਰਦੇ ਜਿਹੜਾ ਆਪਣੇ ਕੋਲੇ।
ਹੈ?
ਉਹੀ ਪੀਤਾ ਲਈ ਫਿਰਦੇ ਜਿਹੜਾ ਆਪਣੇ ਕੋਲੇ।
ਓ ਯਾਰ, ਮਾੜੀ ਗੱਲ ਆ ਤਾਂ। ਹੋਰ ਫਿਰ।
ਨਹੀਂ, ਇਹ ਚੰਗਾ ਭਲਾ ਕੋ ਦਿਸੀ ਜਾਂਦਾ।
ਲਓ ਭਾਈ ਸਾਹਿਬ, ਇੰਡੀਆ ਟਾਸ ਜਿੱਤ ਗਿਆ, ਜੈ ਸੂਰਿਆ ਤੇ
ਹੁਣ ਪੂਰਾ ਮੈਚ ਹੁਣ ਸ਼ੇਖ ਦੀ ਬੈਟਿੰਗ ਆਪ ਨੂੰ।
ਟਣ ਟਣ ਟਣ। ਜੱਗੀ ਹਾਏ ਬੈਠਾ ਹੈ।
ਰੋਟੀ ਖਾ ਕੇ।
ਰੋਟੀ ਖਾ ਗਿਆ ਨਾ? ਓਕੇ। ਉਹ ਬਿੱਲੂ ਭਾਜੀ ਕਿੱਥੇ ਫਿਰਨ ਡਏ ਨੇ? ਉਹ ਬਿੱਲੂ ਭਾਜੀ, ਓ ਯਾਰ ਤੁਸੀਂ ਦੇਖੋ, ਬਿੱਲੂ ਭਾਜੀ ਪਹੁੰਚ ਗਿਆ ਇੱਥੇ। ਕੱਲੇ ਗਰਾਊਂਡ 'ਚ ਗੇੜੇ ਦਿੰਦੇ ਫਿਰਦੇ ਆ ਕੱਲੇ। ਲਓ ਜੀ, ਅੰਪਾਇਰ ਆ ਗਏ ਨੇ। ਟੀਮ ਇੰਡੀਆ ਉਹ ਆ ਗਏ ਬਾਈ। ਓਏ ਓ ਇਹਨਾਂ ਨੇ ਮਸਾਂ ਮਸਾਂ ਵੀ ਨਹੀਂ ਟੇਕਿਆ ਗਾ। ਓਏ ਇਹ ਟਿਕਾਉਂਦੇ ਦੂਜੇ ਦਾ। ਮੈਂ ਕਿਹਾ ਠੀਕ ਆ ਕਿ ਕੋਈ ਮੱਥਾ ਨਹੀਂ ਟੇਕਿਆ ਕਿ ਟਿਕਾਉਂਦੇ ਦੂਜੇ ਦਾ।
ਜਿੱਤ ਗਏ।
ਇੰਡੀਆ ਜਿੱਤ ਗਈ।
ਅੰਡਰ ਨਾਈਨਟੀਨ।
ਇੰਡੀਆ ਜਿੱਤ ਗਈ ਹੈ।
ਅੱਛਾ, ਓਕੇ।
ਪਾਕਿਸਤਾਨ ਤੋਂ।
ਉਹ ਜੱਗੀ ਮੇਰਾ ਯਾਰ ਕੱਲਾ ਬੈਠਾ ਯਾਰ, ਕੋਈ ਗੱਲ ਆ ਯਾਰ, ਹੱਦ ਹੋ ਗਈ ਯਾਰ। ਏ। ਪੰਜਾਬੀ ਆ ਗਏ ਓਏ। ਛੇ, ਪੰਜ, ਤਿੰਨ, ਦੋ, ਇੱਕ। ਚੱਕ ਦੇ ਪਹਿਲੀ ਤੇ। ਓ ਆ।
ਓ ਮੁੰਡਿਓ, ਆ ਗਿਆ ਹਰਸ਼ਿਤ ਰਾਣਾ।
ਲੈਂਦੀ ਹੈ, ਕੱਢੋ ਵਿੱਚੋਂ ਬੈਗ ਦੇ।
ਓ ਡੀਸੀ, ਰੋਟੀ ਖਾ ਲਈ?
ਓ ਯਾ ਬ੍ਰੋ।
ਡਾਕਟਰ ਕਹਿੰਦੇ ਨਾ ਵੀ ਉਹ ਜੇਬ 'ਚ ਹੱਥ ਪਾਉਂਦੇ ਆ, ਉਹਨਾਂ ਦੇ ਹੀਟਰ ਲੱਗੇ ਹੁੰਦੇ ਆ ਜੇਬਾਂ 'ਚ।
ਮਰਡਰ ਕਿੱਥੋਂ ਸਿੱਖ ਕੇ ਆਇਆ ਇਹ?
ਨਹੀਂ ਨਹੀਂ, ਉਹ ਦੇਖੀ ਜਾਈ, ਉਹ ਦੇਖੀ, ਉਹ ਦੇਖੀ ਹਾਰਦਿਕ ਪਾਂਡੇ ਦੇਖੀ।
ਤੇ ਜੇਬ 'ਚ ਹੱਥ ਬੜਾ ਠੰਡ ਲੱਗਦੀ ਆ।
ਉਹ ਜ਼ੂਮ ਤਾਂ ਕਰ, ਜ਼ੂਮ ਤਾਂ ਕਰ।
ਲੈ ਮੈਂ ਅਲੇ ਹਾਰਦਿਕ ਪਾਂਡਿਆ, ਲੈ ਨਹੀਂ ਨਹੀਂ ਨਹੀਂ, ਅਲੇ ਹਾਰਦਿਕ
ਹਜੇ ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਖੜ ਜਾ।
ਉਹਦਾ ਬਾਹਾਂ ਘੁਮਾ ਘੁਮਾ ਗਰਮ ਕਰੀ ਜਾਂਦਾ।
ਵੇਖੀ ਤਾਂ ਸਹੀ, ਰੁਕ ਤਾਂ ਜਾ ਦੋ ਮਿੰਟ। ਉਹ ਤੋਂ ਬਾਅਦ ਦੇਖੀ ਹਾਰਦਿਕ ਪਾਂਡੇ।
ਨਾ ਹੁਣ ਦੱਸ ਵੀ ਉਹਦੇ ਤਾਂ ਹੱਥ ਹੀ ਨਹੀਂ ਪਈ ਜੇਬ 'ਚ, ਦੱਸ ਕਦੋਂ ਦਾ ਹੁਣ?
ਉਹ ਦੇਖ ਤਾਂ ਸਹੀ ਉਧਰ ਖੜ ਤੇ ਦੇਖੀ ਤਾਂ ਸਹੀ, ਖੜ ਜਾ।
ਹਾਂ, ਕੀ ਆ? ਦਿਖਾ, ਦੇਖੀਏ ਨਾ, ਦਿਖਾ, ਲੈ ਦਿਖਾ, ਆ ਲੈ ਆ ਫੇਰ ਹਾਰਦਿਕ। ਯਾਰ ਕੀ ਗੱਲਾਂ ਕੀ ਕਰ ਰਹੇ ਮਾਸਟਰ ਜੀ ਤੁਸੀਂ ਯਾਰ? ਫੇਰ ਕੀ ਹੋ ਗਿਆ ਜੇ ਲੋ ਸਕੋਰਿੰਗ ਮੈਚ?
ਰੋਟੀ ਵਾਲੇ ਦਾ ਪੁੱਛ ਲਓ, ਰੋਟੀ ਵਾਲੇ ਦਾ ਪੁੱਛ ਲਓ।
ਰੋਟੀ ਰੋਟੀ ਖਾ ਲਈ?
ਤੂੰ ਪਾਪੜ ਕਾ ਗਿਆ।
ਓ ਕੁੜਪ ਕੁੜਪ ਕਰਕੇ ਕਹਿੰਦਾ ਬਰਗਰ ਖਾ ਕੇ ਸਾਰ ਦੇਣਾ ਮੈਂ। ਇੰਡੀਆ।
ਆ ਦੇਖ ਗਿੱਲ ਦੀ ਜੇਬ ਚ ਪਾ, ਗਿੱਲ ਤੇ ਜ਼ੂਮ ਕਰ, ਗਿੱਲ ਜ਼ੂਮ ਕਰ, ਗਿੱਲ ਜ਼ੂਮ ਕਰ।
ਓ ਯਾਰ ਉਹ ਗਿੱਲ ਦੇ ਹੁਣ ਜੇਬ 'ਚ ਹੱਥ ਕਢਾਉਣੇ ਆ ਤੂੰ?
ਉਹ ਠੰਡ ਲੱਗਦੀ ਆ ਤਾਂ।
ਠੰਡ ਲੱਗਦੀ ਆ ਯਾਰ।
ਨਹੀਂ ਬਾਈ।
ਲੈ ਗਿੱਲ ਦੀ ਜੇਬ 'ਚ ਹੱਥ ਪੈ ਗਏ, ਇਹ ਹੀਟਰ ਲੱਗਿਆ ਯਾਰ, ਕਿਉਂ ਕਮਲੀਆਂ ਗੱਲਾਂ ਕਰਦੇ ਆ?
ਪਾਣੀ ਬੋਲ।
ਤੈਨੂੰ ਸ਼ਰਮ ਨਹੀਂ ਆਉਂਦੀ ਤੈਨੂੰ? ਹੈ ਤੈਨੂੰ ਤਰਸ ਤੈਨੂੰ ਤਰਸ ਕਿਉਂ ਨਹੀਂ ਆਉਂਦਾ ਤੈਨੂੰ? ਤੈਨੂੰ ਤਰਸ ਕਿਉਂ ਨਹੀਂ ਆਉਂਦਾ?
ਨਹੀਂ, ਮੈਂ ਯਾਰ ਮੈਂ ਜਾਣ ਕੇ ਥਾਂ ਛੱਡਿਆ ਮੈਂ ਇਹਦਾ ਬਹੁਤ ਵਧੀਆ ਹੈ, ਦੱਸ ਮੈਂ ਮੈਂ ਛਡਾਇਆ ਮੈਂ।
ਹੈ ਇਹ ਤਰਸ ਨਹੀਂ ਆਉਂਦਾ ਇਹਨੂੰ।
ਇੱਕ ਬੰਦੇ, ਇੱਕ, ਦੋ, ਤਿੰਨ, ਚਾਰ ਸੀਟਾਂ ਖਾਲੀ ਪਈਆਂ, ਚਾਰ ਬੰਦੇ ਬਹਿੰਦੇ ਲੱਗੇ।
ਆਈ ਆ ਬਾਈ ਜੀ, ਸਾਰਾ ਭਰ ਗਿਆ ਗਰਾਊਂਡ।
ਤੇਰੇ ਟਾਈਮ ਨਾਲ ਆਇਆ ਕਰਨ ਜੇ ਬਹਿਣਾ ਤਾਂ।
ਸਹੀ ਗੱਲ ਹੈ, ਸਹੀ ਗੱਲ ਹੈ।
ਚੁੱਪ ਕਰੋ ਮੁੰਡੋ, ਚੁੱਪ। ਅਗਲੀ ਬਾਲ ਆ ਗਈ ਹਰਸ਼ਿਤ ਰਾਣਾ ਦੀ, ਇਹਨੂੰ ਪੈ ਪੈਣਗਾ ਹੁਣ।
ਮਾਰੇ ਚੱਕਾ।
ਇਹ ਪਈ, ਇਹ ਪਈ, ਆ ਪਈ। ਚਾਰ। ਖੁੱਲ ਗਿਆ, ਖੁੱਲ ਗਿਆ ਰਾਣਾ, ਖੁੱਲ ਗਿਆ। ਕਢਾ ਦਿਓ ਅੱਗ, ਕੱਢ ਦਿਓ ਅੱਗ, ਕੱਢ ਦਿਓ, ਕੱਢ ਦਿਓ ਅੱਗ, ਕੱਢ ਦਿਓ,
ਚੱਲ ਪਿਆ, ਚੱਲ ਪਿਆ।
ਕਰਤੀ ਕਰਤੀ।
ਕੱਢਤੀ।
ਇੱਕ ਹੋਰ ਮਾਰ ਬਾਈ, ਉਹ ਛੱਕਾ।
ਓ ਯਾਰ, ਮਿਸ you Kohli ਯਾਰ।
ਉਹ ਨਹੀਂ ਮੰਨਦਾ, ਨਹੀਂ ਮੰਨਦਾ, ਨਹੀਂ ਮੰਨਦਾ, ਨਹੀਂ ਮੰਨਦਾ।
ਤੂੰ ਕੈਸ਼ ਲਾ ਦੇਣਾ, ਤੂੰ ਕੈਸ਼ ਲਾਏਗਾ।
ਗਰਾਊਂਡ ਜਾਣਾ, ਗਰਾਊਂਡ 'ਚ ਬਾਈ।
ਉੱਤਰ ਜਾ ਵਿੱਚ ਥੱਲੇ।
ਨਹੀਂ ਤਾਂ ਨਹੀਂ ਤਾਂ ਛਾਲ ਜੇ ਐਤਕੀ ਬੋਲਿਆ ਠੀਕ ਆ, ਨਹੀਂ ਤਾਂ ਛਾਲ ਮਾਰ ਕੇ ਉਧਰ ਜਾਣਾ ਐਤਕੀ, ਠੀਕ ਹੈ ਨਾ?
ਇਹ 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 ਨਾ
ਵੇਖੀ ਜਾਊਗੀ ਯਾਰ। ਉਹ ਲੜ ਪਏ ਬਾਜੀ ਲੈ ਓ ਯਾਰ, ਇਹਦਾ ਬ- ਇਧਰ ਪੈ ਪੈਗ ਦਾ ਬੰਦਾ ਇੱਕ। ਓ ਯਾਰ, ਓ ਖਤਰਨਾਕ ਬੰਦੇ ਆ।
ਕਿੱਧਰ ਦੀ ਲੈ ਕੇ ਆਏ?
ਪਤਾ ਉਹ ਜਰਾਬਾਂ ਚ ਪਈ ਆ ਯਾਰ, ਜਰਾਬਾਂ ਚ ਪੈਗ ਪਾ ਕੇ ਯਾਰ ਸਾਨੂੰ ਦਿਖਾ ਕੇ ਚਲੇ ਗਏ।
ਬੇਲਾ ਦਾ ਛੱਕਾ ਦੇਖੀ।
ਓ ਯਾਰ, ਕਿਆ ਪੈਦਾ। ਨੋ ਨੋ, ਉਹ ਡੇਢ ਸੌ ਦਾ ਕੁਰਕੁਰੇ ਦਾ ਪੈਕਟ ਓਏ, ਬਹੁਤ ਮਹਿੰਗਾ, ਬਹੁਤ ਆ ਮਹਿੰਗਾ।
ਟੀਲੂ ਟੀਲੂ।
ਇਹ ਮੱਛਰੇ ਪਏ ਆ, ਇਹ ਮੱਛਰੇ ਪਏ ਆ।
ਕੰਮ ਤੇ ਹੋ ਗਏ, ਕੰਮ ਤੇ ਹੋ ਗਏ।
ਹਾਂ? ਹੁਣ ਆਹ ਕੰਮ ਤੇ ਹੋ ਗਿਆ ਤੁਸੀਂ।
ਖੜ ਜਾ, ਬਾਲ ਆਉਣ ਦੇ, ਬਾਲ ਆਉਣ ਦੇ। ਟੀਲੂ ਟੀਲੂ ਛੱਕਾ ਖਾਂਦਾ ਇਹ ਨਹੀਂ, ਛੱਕਾ ਖਾਂਦਾ, ਚੌਕਾ ਵੀ ਨਹੀਂ ਖਾਂਦਾ ਇਹ।
ਓਏ ਖਾ ਗਿਆ। ਉਹ ਡਿੱਗੀ ਓਏ, ਤੇਰੀ ਅਕੈਡਮੀ ਜਵਾਨ, ਤੇਰੀ ਅਕੈਡਮੀ ਜਵਾਨ, ਅਕੈਡਮੀ ਜਵਾਨ, ਤੇਰੀ ਅਕੈਡਮੀ ਜਵਾਨ।
ਨਹੀਂ ਖਾਂਦਾ।
ਓਏ ਅਕੈਡਮੀ ਜਵਾਨ ਕਹਿੰਦਾ ਛੱਕਾ ਨਹੀਂ
ਨਹੀਂ ਖਾਂਦਾ, ਖਾ ਗਿਆ ਯਾਰ।
ਖਾ ਗਿਆ ਨਾ ਕੁੱਤਿਆ।
ਠੀਕ ਹੈ ਬਾਈ, ਉਹ ਮੇਰੀ ਬੇਇੱਜ਼ਤੀ ਕਰਾ ਦੀ ਓਏ। ਇਹ ਨਹੀਂ ਖਾਂਦਾ, ਇਹ ਨਹੀਂ ਚੌਕਾ ਖਾਂਦਾ, ਇਹ ਛੱਕਾ ਦਾ ਜਮਾ ਹੀ ਨਹੀਂ ਖਾਂਦਾ, ਇਹ ਨਹੀਂ ਖਾਂਦਾ।
ਉੱਤੋਂ ਲਾ ਤੇ ਉਹਨੇ ਬਾਰ ਬਾਰ ਜਾਂ ਉੱਪਰਲਾ ਲਾਤਾ ਇਹਨੇ, ਸਵਾਟਰ ਜਿਹਾ ਲਾਦਾ, ਕਹਿੰਦਾ ਹੁਣ ਮੈਂ ਛੱਕੇ ਮਾਰਨੇ ਛੱਕੇ।
ਦੋਵੇਂ ਵੀ ਨਹੀਂ ਚੌਕਾ ਖਾਂਦਾ ਬਾਈ।
ਆ ਗਏ।
ਮੈਚ ਬੜਾ ਹੀ ਲੋ ਸਕੋਰਿੰਗ ਰਿਹਾ ਹੈ, ਬਿਲਕੁਲ ਮਜ਼ਾ ਨਹੀਂ ਆਇਆ, ਕੋਈ ਸਵਾਦ ਨਹੀਂ ਆਇਆ।
ਦੋ ਹਜ਼ਾਰ ਪੂਰਾ।
ਤੇਰੇ ਮੈਨੇ ਓਹੋ ਤੁਝੇ ਕਿਆ ਹੈ।
ਛੱਕਾ ਆਪਣੇ ਕੋਲੇ ਆਉਣਾ ਇਹਦਾ ਛੱਕਾ।
ਚਲੋ ਚੱਲ ਗਏ ਯਾਰ।
ਸਾਰੇ ਵੇਖ ਲੈ ਥੋੜਾ ਚਲੇ।
ਨਹੀਂ ਨਹੀਂ, ਤੁਸੀਂ ਉੱਧਰ ਦੇਖ ਰਹੇ ਹੋ।
ਚਲੋ। ਲੰਘੋ, ਲੰਘੋ, ਲੰਘੋ।